ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਬਾਰੇ ਅਧਿਕਾਰੀਆਂ ਅਤੇ ਲੋਕਾਂ ਨਾਲ ਕੀਤੀ ਗੱਲਬਾਤ। Punjab ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਲੋਕਾਂ ਨੂੰ punjab ਮੁਕਤ ਰੰਗਲਾ punjab ਬਣਾਉਣ ਲਈ ਵੱਡੇ ਪੱਧਰ ਤੇ ਨਸ਼ਾ ਵਿਰੋਧੀ ਮੁਹਿੰਮ ਚਲਾਉਣ ਦਾ ਸੱਦਾ ਦਿੱਤਾ ਹੈ। ਇਸ ਮੁਹਿੰਮ ਵਿੱਚ ਸੂਬੇ ਦੇ ਲੋਕ ਵੀ ਆਪਣਾ ਬਣਦਾ ਯੋਗਦਾਨ ਪਾਉਣ ਲਈ ਕੀ ਕੀ ਉਪਰਾਲੇ ਕਰ ਰਹੇ ਨੇ, ਇਸ ਬਾਰੇ akashvani ਸਮਾਚਾਰ jalandhar ਨੇ ਵੱਖ-ਵੱਖ ਵਰਗਾਂ ਨਾਲ ਗੱਲਬਾਤ ਕੀਤੀ।
ਮੈਂ ਹਰਦੀਪ ਸਿੰਘ ਸਿੱਧੂ, ETT ਅਧਿਆਪਕ, ਜ਼ਿਲ੍ਹਾ ਮਾਨਸਾ। ਨਸ਼ਾ ਮੁਕਤ ਰੰਗਲਾ punjab ਬਣਾਉਣ ਲਈ ਬੇਸ਼ੱਕ punjab ਸਰਕਾਰ ਵੱਲੋਂ, ਪੁਲਿਸ ਵਿਭਾਗ ਵੱਲੋਂ ਬਹੁਤ ਸਾਰੇ ਉਪਰਾਲੇ ਕੀਤੇ ਜਾ ਰਹੇ ਹੈ, ਪਰ ਨਾਲ ਨਾਲ ਸਾਡੇ punjab ਦੇ ਯੂਥ ਦਾ, punjab ਦੇ ਨੌਜਵਾਨਾਂ ਦਾ ਬਹੁਤ ਵੱਡਾ ਰੋਲ ਹੈ ਨਸ਼ਿਆਂ ਨੂੰ ਰੋਕਣ ਲਈ। ਉਹਨਾਂ ਨੇ ਬਕਾਇਦਾ ਰੂਪ 'ਚ ਵੱਖ-ਵੱਖ ਪਿੰਡਾਂ ਦੇ ਅੰਦਰ, ਸ਼ਹਿਰਾਂ ਦੇ ਅੰਦਰ, ਵਾਰਡਾਂ ਦੇ ਅੰਦਰ ਵੱਖ-ਵੱਖ ਕਮੇਟੀਆਂ ਬਣਾਈਆਂ ਗਈਆਂ, ਵੱਖ-ਵੱਖ ਸੰਸਥਾਵਾਂ ਦਾ ਗਠਨ ਕੀਤਾ ਗਿਆ ਇਸੇ ਟਾਰਗੇਟ ਨੂੰ ਲੈ ਕੇ, ਤੇ ਉਹਨਾਂ ਵੱਲੋਂ ਬਕਾਇਦਾ ਰੂਪ 'ਚ ਬਹੁਤ ਸਾਰੇ ਇਹਨਾਂ ਵਿਅਕਤੀ ਜਿਹੜੇ ਨਸ਼ੇ ਵੇਚਦੇ ਨੇ ਫੜਿਆ ਵੀ ਜਾਂਦਾ। ਪਰ ਇੱਥੇ ਨਾਲ ਹੀ ਸਾਡੇ ਪ੍ਰਸ਼ਾਸਨ ਨੂੰ, ਖਾਸ ਕਰਕੇ ਪੁਲਿਸ ਵਿਭਾਗ ਨੂੰ ਉਹਨਾਂ ਦੇ ਸਹਿਯੋਗ ਦੀ ਲੋੜ ਹੈ, ਕਿਉਂਕਿ ਕਈ ਵਾਰੀ ਉਹ ਕਿਸੇ ਅਜਿਹੇ ਅਨਸਰ ਨੂੰ ਫੜਦੇ ਆ ਤਾਂ ਉਹਨਾਂ ਦੀ ਆਪਸੀ ਤਕਰਾਰਬਾਜ਼ੀ ਹੋ ਜਾਂਦੀ ਹੈ। ਸਾਰਿਆਂ ਦੇ ਯਤਨਾਂ ਕਰਕੇ ਇਹ ਨਸ਼ਿਆਂ ਵਿਰੁੱਧ ਜਿਹੜੇ ਰੁਝਾਨ ਨੂੰ ਰੋਕਿਆ ਜਾ ਸਕਦਾ, punjab ਨੂੰ ਰੰਗਲਾ punjab ਬਣਾਇਆ ਜਾ ਸਕਦਾ।
ਮੈਂ ਰਵਿੰਦਰ ਸਿੰਘ, SS master, ਸਰਕਾਰੀ ਹਾਈ ਸਕੂਲ ਸੁਰਗਾਪੁਰੀ ਕੋਟਕਪੂਰਾ। Punjab ਨੂੰ ਰੰਗਲਾ punjab ਬਣਾਉਣ ਲਈ ਸਾਨੂੰ ਸਾਡਾ ਮਨੋਬਲ ਆ ਜਿਹੜਾ ਉਹ ਉੱਚਾ ਤੇ ਸੁੱਚਾ ਰੱਖਣਾ ਚਾਹੀਦਾ। ਸਾਡੀ ਸੋਚ ਆ ਜਿਹੜੀ ਉਹ ਪਵਿੱਤਰ ਹੋਵੇ, ਉਸਾਰੂ ਹੋਵੇ, ਤਾਂ ਹੀ ਅਸੀਂ ਮੁੜ ਰੰਗਲਾ punjab ਬਣਾ ਸਕਦੇ ਹਾਂ। ਨਸ਼ੇ ਸਾਡੇ ਆਲੇ ਦੁਆਲੇ ਜਿੰਨੇ ਮਰਜ਼ੀ ਹੋਣ, ਜਿੰਨਾ ਮਰਜ਼ੀ ਨਸ਼ੇ ਵਾਲਾ ਮਾਹੌਲ ਹੋਵੇ, ਪਰ ਜੇਕਰ ਸਾਡਾ ਮਨੋਬਲ ਉੱਚਾ ਹੈ, ਸਾਡੀ ਸੋਚ ਦ੍ਰਿੜ ਹੈ, ਤਾਂ ਅਸੀਂ ਇਸ ਨਸ਼ਿਆਂ ਦੇ ਮਾੜੇ ਪ੍ਰਭਾਵ ਤੋਂ ਬਚ ਸਕਦੇ ਹਾਂ। ਸੁਨਹਿਰੇ ਭਵਿੱਖ ਲਈ ਚੰਗੇ ਸਮਾਜ ਦੀ ਉਸਾਰੀ ਕਰੀਏ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਔਰ ਮੈਂ ਕੋਟ ਕਪੂਰਾ ਸਾਈਕਲ ਰਾਈਡਰ ਤੋਂ ਹਾਂ। ਰੰਗਲਾ punjab ਬਣਾਉਣ ਲਈ ਸਾਨੂੰ ਕੀ ਕੀ ਉਪਰਾਲੇ ਕਰਨੇ ਚਾਹੀਦੇ ਹਨ ਕਿ ਜਿੱਥੇ ਸੂਬਾ ਸਰਕਾਰਾਂ, ਸਰਕਾਰੀ ਅਮਲਾ ਅਤੇ ਸਕੂਲੀ ਅਦਾਰੇ ਇਸ ਮੁਹਿੰਮ ਵਿੱਚ ਆਪਣਾ ਯੋਗਦਾਨ ਪਾ ਸਕਦੇ ਹਨ ਜਾਂ ਪਾ ਰਹੇ ਹਨ, ਉੱਥੇ ਹੀ ਬੱਚਿਆਂ ਦੇ ਮਾਪਿਆਂ ਨੂੰ ਵੀ ਚਾਹੀਦਾ ਕਿ ਉਹ ਇਸ ਅਲਾਮਤ ਨੂੰ ਦੂਰ ਕਰਨ ਲਈ ਜਾਂ ਆਪਣੇ ਬੱਚਿਆਂ ਨੂੰ ਇਸ ਅਲਾਮਤ ਤੋਂ ਦੂਰ ਰੱਖਣ ਲਈ ਉਪਰਾਲੇ ਕਰਨ। ਜਾਂ ਤਾਂ ਬੱਚਿਆਂ ਨੂੰ ਕਿਸੇ ਕਿਸਮ ਦੀ ਕੋਈ ਚੇਟਕ ਲਾਈ ਜਾਵੇ, ਜਾਂ ਉਹ ਖੇਡਾਂ ਪ੍ਰਤੀ ਹੋਵੇ, ਜਾਂ ਉਹ ਲਿਖਣ ਪ੍ਰਤੀ ਹੋਵੇ, ਜਾਂ ਚੰਗੀਆਂ ਕਿਤਾਬਾਂ ਪੜ੍ਹਨ ਪ੍ਰਤੀ ਹੋਵੇ, ਜਾਂ ਕੋਈ ਸਮਾਜ ਸੇਵਾ ਪ੍ਰਤੀ ਹੋਵੇ। ਇਸ ਨਾਲ ਇਹ ਜੋ ਸੋਹਣਾ punjab ਹੈ ਉਹ ਰੰਗਲਾ punjab ਬਣ ਸਕਦਾ।
ਮੈਂ Pritpal Singh Sandhu, government high school Pipli. ਨਸ਼ਾ ਇਨਸਾਨ ਨੂੰ ਬਰਬਾਦ ਕਰ ਦਿੰਦਾ ਹੈ। ਇਹ ਨਾ ਸਿਰਫ ਉਸ ਦੇ ਸਰੀਰ ਬਲ, ਉਸ ਦੀ ਸੋਚ ਤੇ ਵੀ ਵਾਰ ਕਰਦਾ। ਨਸ਼ਾ ਦਾ ਆਦੀ ਹੋ ਕੇ ਮਨੁੱਖ ਸਮਾਜਿਕ ਅਤੇ ਆਰਥਿਕ ਤੌਰ ਤੇ ਨਖਿੱਧ ਹੋ ਜਾਂਦਾ ਹੈ। ਸਰਕਾਰ ਦੁਆਰਾ ਇਸ ਨੂੰ ਰੋਕਣ ਲਈ ਬਹੁਤ ਉਪਰਾਲੇ ਕੀਤੇ ਜਾ ਰਹੇ ਹਨ, ਜਿਵੇਂ ਕਿ ਨਸ਼ਾ ਛੁਡਾਊ ਕੇਂਦਰ ਖੋਲ੍ਹੇ ਜਾ ਰਹੇ ਹਨ, ਸਖਤ ਕਾਨੂੰਨ ਬਣਾਏ ਜਾ ਰਹੇ ਹਨ ਅਤੇ ਨਸ਼ਾ ਵੇਚਣ ਵਾਲਿਆਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਹਨ।
ਮੈਂ ਬੂਟਾ ਸਿੰਘ ਦੌਲਤਪੁਰਾ, ਜ਼ਿਲ੍ਹਾ ਮੋਗਾ। ਖਾਸ ਕਰਕੇ ਪਿੰਡਾਂ ਦੇ ਵਿੱਚ ਕਮੇਟੀਆਂ ਬਣਾ ਕੇ ਜਿਹੜੇ ਨਸ਼ਾ ਵੇਚਦੇ ਆ ਉਹਨਾਂ ਨੂੰ ਰੋਕਿਆ ਜਾ ਰਿਹਾ ਔਰ ਪੁਲਿਸ ਨਾਲ ਹਮੇਸ਼ਾ ਤਾਲਮੇਲ ਕਰਕੇ ਦੱਸਿਆ ਜਾ ਰਿਹਾ ਔਰ ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਹਨ, ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਭੇਜਿਆ ਜਾ ਰਿਹਾ। NRI ਵੀਰਾਂ ਦੇ ਨਾਲ ਵੀ ਤਾਲਮੇਲ ਕਰਕੇ ਮਾਲੀ ਮਦਦ, ਜਿਹੜੇ ਬੱਚੇ ਨਸ਼ਾ ਛੱਡ ਕੇ ਕੋਈ ਕਾਰੋਬਾਰ ਕਰਨਾ ਚਾਹੁੰਦੇ ਆ, ਉਹ ਵੀ ਕਮੇਟੀਆਂ ਬਣਾ ਕੇ ਤਾਲਮੇਲ ਕੀਤਾ ਜਾ ਰਿਹਾ। ਪਹਿਰੇ ਵੀ ਰਾਤ ਨੂੰ ਲਗਾਏ ਜਾ ਰਹੇ ਆ ਤਾਂ ਕਿ ਜਿਹੜੇ ਨਸ਼ੇ ਤਸਕਰ ਨੇ, ਨਸ਼ਾ ਵੇਚਣ ਵਾਲੇ ਆ, ਉਹਨਾਂ ਨੂੰ ਰੋਕਿਆ ਜਾ ਸਕੇ।
ਮੈਂ ਹਰਮਨਪ੍ਰੀਤ ਸਿੰਘ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਸਾਨੂੰ ਪਿਛਲੇ ਦਿਨਾਂ 'ਚ ਵੇਖਣ 'ਚ ਆਇਆ ਕਿ ਕਾਫੀ ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਲੋਕ ਉੱਠੇ ਨਸ਼ੇ ਦੇ ਖਿਲਾਫ। ਸਾਨੂੰ ਉਹਨਾਂ ਲੋਕਾਂ ਦਾ ਸਾਥ ਦੇਣਾ ਚਾਹੀਦਾ। ਸਰਕਾਰਾਂ ਨੂੰ ਚਾਹੀਦਾ ਕਿ ਉਹਨਾਂ ਨੂੰ ਜੇ ਕਿਤੋਂ ਧਮਕੀ ਆਉਂਦੀ ਹੈ ਨਸ਼ਾ ਰੋਕਣ ਦੇ ਖਿਲਾਫ ਜਾਂ ਥ੍ਰੈਟ ਕਰਦੇ ਹੋ, ਤਾਂ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ। ਸਰਕਾਰਾਂ ਨੂੰ ਲੋਕਾਂ ਦੇ ਨਾਲ ਖੜ੍ਹਨਾ ਚਾਹੀਦਾ ਜੋ ਨਸ਼ੇ ਦੇ ਵਿਰੁੱਧ ਆਵਾਜ਼ ਬੁਲੰਦ ਕਰ ਰਹੇ ਹਨ। ਨਸ਼ੇ ਨੂੰ ਠੱਲ੍ਹ ਤਾਂ ਹੀ ਪੈ ਸਕਦੀ। ਸਾਨੂੰ ਚਾਹੀਦਾ ਹੈ ਕਿ ਅਸੀਂ ਇਕੱਠੇ ਹੋਈਏ ਨਸ਼ੇ ਦੇ ਖਿਲਾਫ, ਜੇ ਸਾਨੂੰ ਰੰਗਲਾ ਪੰਜਾਬ ਚਾਹੀਦਾ ਹੈਗਾ।
ਮੇਰਾ ਨਾਮ ਹਰਜੀਤ ਸਿੰਘ ਹੈ ਜੀ, ਪਿੰਡ ਹਿਰਦਾਪੁਰ, ਜ਼ਿਲ੍ਹਾ ਪਟਿਆਲਾ। ਸਾਡੇ ਪਿੰਡ ਦੇ ਨੌਜਵਾਨਾਂ ਨੇ ਇਕੱਠੇ ਹੋ ਕੇ ਇੱਕ ਕਮੇਟੀ ਬਣਾਈ ਆ ਤੇ ਉਸ ਕਮੇਟੀ ਦੇ ਤਹਿਤ ਅਸੀਂ ਪਿੰਡ ਦੇ ਵਿੱਚ ਜਿਹੜਾ ਵੀ ਕੋਈ ਨਸ਼ਾ ਕਰਦਾ, ਅਸੀਂ ਉਹਨੂੰ ਸਮਝਾਉਂਦੇ ਹਾਂ ਜਾ ਕੇ। ਜੇਕਰ ਕਿਸੇ ਨੂੰ ਇਲਾਜ ਦੀ ਲੋੜ ਆ ਤਾਂ ਅਸੀਂ ਉਹਦੀ ਮਦਦ ਵੀ ਕਰਦੇ ਹਾਂ ਤੇ ਜੇਕਰ ਕੋਈ ਨਸ਼ਾ ਵੇਚਦਾ ਤਾਂ ਉਸ ਨੂੰ ਅਸੀਂ ਇੱਕ ਮੌਕਾ ਦਿੰਦੇ ਹਾਂ ਕਿ ਤੂੰ ਨਸ਼ਾ ਛੱਡ ਦੇ। ਜੇ ਉਹ ਨਹੀਂ ਸੁਧਰਦਾ ਤਾਂ ਫਿਰ ਅਸੀਂ ਉਸ ਨੂੰ ਪੁਲਿਸ ਦੇ ਹਵਾਲੇ ਵੀ ਕਰਦੇ ਹਾਂ। ਰਾਤ ਨੂੰ ਪਹਿਰੇ ਸਾਡੇ ਨੌਜਵਾਨਾਂ ਦੇ ਵੱਲੋਂ ਲਾਏ ਜਾਂਦੇ ਆ ਅਤੇ ਪੂਰੇ ਪਿੰਡ ਦੇ ਵੱਲੋਂ ਇਸ ਦੇ ਵਿੱਚ ਸਹਿਯੋਗ ਦਿੱਤਾ ਜਾ ਰਿਹਾ। ਸਾਨੂੰ ਇਸ ਦੇ ਨਾਲ ਸਰਕਾਰ ਦਾ, ਪੁਲਿਸ ਪ੍ਰਸ਼ਾਸਨ ਦਾ ਵੀ ਸਹਿਯੋਗ ਪੂਰਾ ਮਿਲ ਰਿਹਾ। ਉਹਨਾਂ ਦੇ ਵੱਲੋਂ ਵੀ ਹਰ ਮਦਦ ਸਾਡੀ ਕੀਤੀ ਜਾਂਦੀ ਆ ਤੇ ਇਹ ਰਲ ਮਿਲ ਕੇ ਹੀ ਪੂਰੇ ਪੰਜਾਬ ਦੇ ਵਿੱਚੋਂ ਜਿਹੜਾ ਸਾਡਾ ਨਸ਼ਾ ਮੁਕਤ ਹੋਵੇਗਾ। ਅਸੀਂ ਫੇਰ ਹੀ ਇਸ ਨੂੰ ਨਸ਼ਾ ਮੁਕਤ ਪੰਜਾਬ, ਰੰਗਲਾ ਪੰਜਾਬ ਬਣਾ ਪਾਵਾਂਗੇ।
ਨਸ਼ਿਆਂ ਦੇ ਮਾੜੇ ਪ੍ਰਭਾਵ ਤੋਂ ਬਚਣ ਲਈ ਵੱਖ-ਵੱਖ ਡਾਕਟਰਾਂ ਅਤੇ ਸਮਾਜ ਸੇਵੀ ਸੰਸਥਾਵਾਂ ਦਾ ਕੀ ਆਖਣਾ ਹੈ, ਆਓ ਸੁਣਦੇ ਹਾਂ।
ਮੈਂ ਡਾਕਟਰ ਨਰੇਸ਼ ਸ਼ਰਮਾ ਗੁਰਦਾਸਪੁਰ ਤੋਂ। ਸਾਡੇ ਸਮਾਜ ਵਿੱਚ ਨਸ਼ਾ ਇੱਕ ਘੁਣ ਵਾਂਗ ਸਾਡੇ ਸਮਾਜ ਵਿੱਚ ਰਚ ਚੁੱਕਾ ਹੈ। ਅਸੀਂ ਇਸ ਤੋਂ ਮੁਕਤੀ ਪਾਉਣ ਵਾਸਤੇ ਮੈਂ ਯੂਥ ਨੂੰ, ਯੁਵਾ ਪੀੜ੍ਹੀ ਨੂੰ, ਪੇਰੈਂਟਸ ਨੂੰ, ਟੀਚਰਸ ਨੂੰ ਅਪੀਲ ਕਰਨਾ ਵਾਂ ਕਿ ਯੂਥ ਨੂੰ ਚੰਗੀ ਤਰ੍ਹਾਂ ਗਾਈਡ ਕੀਤਾ ਜਾਵੇ। ਪੇਰੈਂਟਸ ਨੂੰ ਵੀ ਇਹ ਕਵਾਂਗੇ ਕਿ ਆਪਣੇ ਜਵਾਨ ਹੋ ਰਹੇ ਬੱਚਿਆਂ ਤੇ ਨਜ਼ਰ ਰੱਖੀ ਜਾਵੇ। ਜੇ ਕੋਈ ਇਨਸਾਨ ਜਾਂ ਕੋਈ ਨੌਜਵਾਨ ਇਸ ਦਲਦਲ ਵਿੱਚ ਫਸ ਵੀ ਜਾਂਦਾ ਹੈ ਤੇ ਉਹਨੂੰ ਨਫ਼ਰਤ ਕਰਨ ਦੀ ਬਜਾਏ ਉਹਦੇ ਨਾਲ ਐਜ਼ ਏ ਮਰੀਜ਼ ਜੋ ਵੀ ਅਸੀਂ ਉਹਨੂੰ ਸਹਿਯੋਗ, ਐਜ਼ ਏ ਮਿੱਤਰ ਉਹਨੂੰ ਸਮਝੀਏ ਤਾਂ ਕਿ ਉਸ ਨੂੰ ਇਸ ਦਲਦਲ ਦੇ ਵਿੱਚੋਂ ਕੱਢਿਆ ਜਾਵੇ।
ਮੈਂ doctor Parminderjit Singh, senior medical ਅਫਸਰ, ਸਿਵਲ ਹਸਪੀਟਲ ਖਰੜ। ਜਦੋਂ ਦੀ ਸਰਕਾਰ ਨੇ ਨਸ਼ੇ ਦੇ ਖਿਲਾਫ ਸਖਤਾਈ ਕੀਤੀ ਹੈ, ਸਾਡੇ ਕੋਲ ਵੀ ਕੇਸ ਅੱਗੇ ਨਾਲੋਂ ਕਾਫੀ ਘੱਟ ਗਏ ਹਨ, ਪਰ ਫਿਰ ਵੀ ਜਿਹੜੇ ਸਾਡੇ ਕੋਲੇ ਪੇਸ਼ੈਂਟ ਆਉਂਦੇ ਹਨ ਡੀ ਐਡਿਕਸ਼ਨ ਦੇ, ਸਾਡੇ ਕੋਲੇ ਓਟ ਕਲੀਨਿਕ ਹੈ, ਉੱਥੇ ਉਹਨਾਂ ਨੂੰ ਡਾਕਟਰ ਸਾਡੇ ਸਾਈਕੈਟ੍ਰਿਸਟ ਡਿਊਟੀ ਤੇ ਹਾਜ਼ਰ ਹੁੰਦੇ ਹਨ ਤੇ ਉਹਨਾਂ ਨੂੰ ਬਿਊਪਰੀਨੋਰਫਿਨ ਦੀ ਡੋਜ਼, ਉਹਨਾਂ ਦੇ ਜਿੰਨੀ ਉਹ ਡਰੱਗ ਡੋਜ਼ ਲੈਂਦੇ ਸੀਗੇ, ਜਿੰਨੀ ਉਹਨਾਂ ਨੂੰ ਐਡਿਕਸ਼ਨ ਸੀ, ਉਹਦੇ ਹਿਸਾਬ ਨਾਲ ਉਹਦੀ ਡੋਜ਼ ਸੈੱਟ ਕਰਕੇ ਉਹਨਾਂ ਦਾ ਟਰੀਟਮੈਂਟ ਸ਼ੁਰੂ ਕਰ ਦਿੰਦੇ ਹਨ। ਬਾਹਰ ਵੀ ਆਊਟਡੋਰ ਵੀ ਕੈਂਪ ਲਗਾਉਣੇ ਆ। ਕਈ ਵਾਰੀ ਡਾਕਟਰ ਸਾਹਿਬ ਬਾਹਰ ਜਾ ਕੇ ਸਕੂਲਾਂ 'ਚ, ਕਾਲਜਾਂ 'ਚ ਵੀ ਲੋਕਾਂ ਨੂੰ ਮੋਟੀਵੇਟ ਕਰਦੇ ਆ ਵੀ ਨਸ਼ੇ ਤੋਂ ਕਿਵੇਂ ਦੂਰ ਰਿਹਾ ਜਾ ਸਕਦਾ ਹੈ।
ਅਸੀਂ ਤਾਂ ਚਾਹੁੰਦੇ ਹਾਂ ਵੀ ਜਿਹੜਾ ਇਹ ਨਸ਼ਾ ਪੂਰੀ ਤਰ੍ਹਾਂ punjab 'ਚ ਖਤਮ ਹੋ ਜਾਣਾ ਚਾਹੀਦਾ। ਤੁਹਾਨੂੰ ਵੀ ਪਤਾ ਵੀ ਕਿੰਨੇ ਨੌਜਵਾਨ ਕਈ ਬਿਮਾਰੀਆਂ ਨੂੰ ਸੇੜਦੇ ਪਏ ਨੇ, ਕਈਆਂ ਨੇ ਆਪਣੀ ਜਾਨ ਗਵਾ ਲਈ ਹੈ, ਪਰ ਜੋ ਸਰਕਾਰ ਨੇ ਹੁਣ ਉਪਰਾਲਾ ਕੀਤਾ ਉਹ ਕਾਫੀ ਉਹਦੇ ਨਾਲ ਸੁਧਾਰ ਹੋਇਆ।
ਮੈਂ ਪੂਜਾ ਲੂਥਰਾ ਸਚਦੇਵਾ, ਪਾਰਸ਼ਦ ਔਰ general secretary Doctor BD Sachdeva Memorial Welfare Society Fazilka. ਨਸ਼ੇ ਦੀ ਲਤ ਨਾਲ ਬੜੇ ਘਰ ਬਰਬਾਦ ਹੋ ਰਹੇ ਨੇ ਔਰ ਸਾਡੀ ਸੁਸਾਇਟੀ ਵੱਲੋਂ ਯੂਥ ਨੂੰ ਚੰਗੇ ਰਸਤੇ ਤੇ ਪ੍ਰੇਰਿਤ ਕਰਨ ਵਾਸਤੇ ਖੇਡਾਂ ਦੀਆਂ ਕਿੱਟਾਂ ਜਿਹੜੀਆਂ ਲਗਾਤਾਰ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਨੇ। ਨਾਲ ਹੀ ਸਾਡੇ ਵੱਲੋਂ ਕਈ ਤਰ੍ਹਾਂ ਦੇ ਕੈਂਪ ਆਰਗੇਨਾਈਜ਼ ਕਰਵਾਏ ਜਾ ਰਹੇ ਨੇ, ਜਿੰਦੇ ਵਿੱਚ ਕਈ ਤਰ੍ਹਾਂ ਦੀ ਜਿਹੜੀਆਂ ਦਵਾਈਆਂ ਵੀ ਫ੍ਰੀ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਨੇ। ਤਾਂ ਮੈਂ ਸਾਡੀ ਸਾਰੀ ਯੂਥ ਨੂੰ ਵੱਧ ਤੋਂ ਵੱਧ ਅਪੀਲ ਕਰਾਂਗੀ ਕਿ ਨਸ਼ਿਆਂ ਨੂੰ ਛੱਡ ਕੇ ਆਪਾਂ ਚੰਗੇ ਰਸਤੇ ਤੇ ਚੱਲੀਏ, ਤਾਂ ਕਿ ਆਪਣੇ ਜਿਹੜੇ punjab ਦੇ ਵਿਕਾਸ ਨੂੰ ਆਪਾਂ ਯਕੀਨੀ ਬਣਾ ਸਕੀਏ।
ਹਾਲ ਹੀ ਵਿੱਚ punjab ਸਰਕਾਰ ਨੇ ਕਿਹਾ ਕਿ ਉਹ ਇੱਕ ਕਮਰੇ ਵਿੱਚ ਚਲਾਏ ਜਾਣ ਵਾਲੇ ਸਕੂਲਾਂ ਤੇ ਪਾਬੰਦੀ ਲਾਵੇਗੀ। ਸਰਕਾਰ ਮੁਤਾਬਕ ਇੱਕ ਕਮਰੇ ਵਿੱਚ ਚਲਾਏ ਜਾਣ ਵਾਲੇ ਸਕੂਲਾਂ ਤਹਿਤ ਬੱਚਿਆਂ ਦਾ ਸਰੀਰਕ ਅਤੇ ਮਾਨਸਿਕ ਵਿਕਾਸ ਨਹੀਂ ਹੁੰਦਾ। ਇਸ ਫੈਸਲੇ ਬਾਰੇ ਅਧਿਆਪਕਾਂ ਤੇ ਮਾਪਿਆਂ ਦੇ ਵਿਚਾਰ ਜਾਣਨ ਵਾਸਤੇ ਉਹਨਾਂ ਨਾਲ ਗੱਲਬਾਤ ਕੀਤੀ ਗਈ। ਵੱਖ-ਵੱਖ ਜ਼ਿਲ੍ਹਿਆਂ ਦੇ ਅਧਿਆਪਕਾਂ ਨੇ ਇਸ ਫੈਸਲੇ ਨੂੰ ਬੱਚਿਆਂ ਦੇ ਸਰਬਪੱਖੀ ਵਿਕਾਸ ਲਈ ਬਹੁਤ ਵਧੀਆ ਉਪਰਾਲਾ ਕਰਾਰ ਦਿੱਤਾ ਹੈ।
ਮੈਂ ਪ੍ਰਿੰਸੀਪਲ ਅਵਤਾਰ ਸਿੰਘ ਕਰੀਰ ਮੋਗਾ ਤੋਂ ਬੋਲ ਰਿਹਾ ਹਾਂ। ਸਰਕਾਰ ਵੱਲੋਂ ਕੀਤੀ ਇਸ ਪਹਿਲ ਕਦਮੀ ਨਾਲ ਬੱਚਿਆਂ ਦਾ ਮਾਨਸਿਕ ਵਿਕਾਸ ਹੋਵੇਗਾ। ਬੱਚੇ ਇੱਕ ਕਮਰੇ ਵਿੱਚ ਬੈਠ ਕੇ ਆਪਣਾ ਬੌਧਿਕ ਵਿਕਾਸ ਨਹੀਂ ਕਰ ਸਕਦੇ। ਇੱਕ ਕਮਰੇ ਵਿੱਚ ਸਾਰੀਆਂ ਸਹੂਲਤਾਂ ਜਿਵੇਂ ਕਿ computer room, science room, library room, indoor game ਵਿਦਿਆਰਥੀਆਂ ਨੂੰ ਨਹੀਂ ਮਿਲ ਸਕਦੇ। ਇਸ ਲਈ ਇਹ ਜ਼ਰੂਰੀ ਹੈ ਕਿ ਬੱਚੇ ਦੇ ਵਿਕਾਸ ਲਈ ਸਕੂਲ ਵਿੱਚ ਜ਼ਿਆਦਾ ਕਮਰੇ ਹੋਣ।
ਮੈਂ Gurmeet Singh, retired principal, Kharar, district Mohali ਤੋਂ ਬੋਲ ਰਿਹਾ। ਜਿਹੜੇ ਸਕੂਲ ਹੁੰਦੇ ਨੇ, ਉਹਦਾ ਹਰ ਤਰ੍ਹਾਂ ਦਾ ਵਿਕਾਸ ਹੈ, ਮੈਂਟਲੀ ਹੈ, ਫਿਜ਼ੀਕਲੀ ਹੈ। ਇੱਕ ਰੂਮ ਦੇ ਵਿੱਚ ਉਹਦਾ ਜਿਹੜਾ ਸੋਚ ਹੈ ਉਹ ਵਿਕਸਿਤ ਨਹੀਂ ਹੋਏਗੀ, ਬੱਚਾ ਬਹੁਤ ਬੌਣਾ ਰਹਿ ਜਾਏਗਾ। ਉਹ ਸਿਰਫ ਇੱਕ ਤਰ੍ਹਾਂ ਦੀ ਜਾਣਕਾਰੀ ਜਿਹੜੀ ਕਿਤਾਬਾਂ ਤੋਂ ਮਿਲਣੀ ਸਿਰਫ ਉਹੀ ਹੈ। ਅਸਲ ਐਜੂਕੇਸ਼ਨ ਦਾ ਮੰਤਵ ਕੀ ਹੈ ਕਿ ਬੱਚਾ ਹਰ ਤਰ੍ਹਾਂ ਦਾ ਵਿਕਾਸ ਕਰੇ, ਨੱਠੇ ਭੱਜੇ, ਖੇਲੇ, ਬਾਹਰ ਦਾ ਵਾਤਾਵਰਨ ਦੇਖੇ, ਕੁਦਰਤ ਨੂੰ ਦੇ ਨਾਲ ਉਹਦੀ ਇੰਟਰੈਕਸ਼ਨ ਹੋਵੇ ਤੇ ਸਪੋਰਟਸ ਹੋਇਆ, ਐਕਟੀਵਿਟੀ ਹੋਈ, ਇਹ ਸਾਰਾ ਉਹਦਾ ਪੱਖ ਹੁੰਦਾ ਜੇ ਉਹਨੇ ਕੰਪਲੀਟ ਤੁਸੀਂ ਇੱਕ ਸਹੀ ਨਾਗਰਿਕ ਮਤਲਬ ਤਿਆਰ ਕਰਨਾ।
ਮੈਂ ਹਰਮਨਪ੍ਰੀਤ ਸਿੰਘ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਬਹੁਤ ਹੀ ਸ਼ਲਾਘਾਯੋਗ ਕਦਮ ਹੈ ਸਰਕਾਰ ਦਾ। ਬਿਲਕੁਲ ਕਮਰੇ ਵਾਲੇ ਸਕੂਲਾਂ 'ਤੇ ਪਾਬੰਦੀ ਲੱਗਣੀ ਚਾਹੀਦੀ ਹੈ, ਕਿਉਂਕਿ ਇਹ ਬੱਚਿਆਂ ਦੇ ਮਾਨਸਿਕ ਵਿਕਾਸ ਦੇ ਵਿੱਚ ਅੜਿੱਕਾ ਹਨ। ਬੱਚਿਆਂ ਨੂੰ ਇਹੋ ਜਿਹਾ ਖੁੱਲ੍ਹਾ ਡੁੱਲਾ ਮਾਹੌਲ ਦੇਣਾ ਚਾਹੀਦਾ ਹੈ ਉਹਨਾਂ ਦੀ ਐਜੂਕੇਸ਼ਨ ਵਾਸਤੇ, ਤਾਂ ਕਿ ਉਹ ਵਿਕਾਸ ਕਰ ਸਕਣ।
ਮੈਂ ਮਾਧਵ ਬੇਂਬੀ ਫਰੀਦਕੋਟ ਤੋਂ। ਇੱਕ ਕਮਰੇ ਦੇ ਸਕੂਲਾਂ ਨੂੰ ਬੰਦ ਕਰਕੇ ਜ਼ਿਆਦਾ ਕਮਰੇ ਦੇ ਸਕੂਲ ਖੋਲ੍ਹੇ ਗਏ ਹਨ ਤਾਂ ਜੋ ਬੱਚਿਆਂ ਦਾ ਬੌਧਿਕ ਅਤੇ ਸਰੀਰਕ ਵਿਕਾਸ ਹੋ ਸਕੇ, ਕਿਉਂਕਿ ਇੱਕੋ ਹੀ ਥਾਂ 'ਤੇ ਸਿਮਟ ਕੇ ਬੱਚਾ ਜ਼ਿਆਦਾ ਕੁਝ ਨਹੀਂ ਸਿੱਖ ਸਕਦਾ, ਨਾ ਹੀ ਸਰੀਰਕ ਤੌਰ 'ਤੇ ਵਿਕਾਸ ਕਰ ਸਕਦਾ ਹੈ।
ਮੇਰਾ ਨਾਮ ਹਰਜੀਤ ਸਿੰਘ ਆ, ਪਿੰਡ ਹਿਰਦਾਪੁਰ, ਜ਼ਿਲ੍ਹਾ ਪਟਿਆਲਾ। ਨਿੱਕੇ ਸਕੂਲਾਂ ਦੇ ਵਿੱਚ ਸਾਡੇ ਬੱਚਿਆਂ ਦਾ ਓਨਾ ਵਿਕਾਸ ਨਹੀਂ ਹੁੰਦਾ ਜਿੰਨਾ ਵਿਕਾਸ ਬੱਚਿਆਂ ਦਾ ਵੱਡੇ ਸਕੂਲਾਂ ਦੇ ਵਿੱਚ ਜਾ ਕੇ ਹੋਵੇਗਾ। ਜਦੋਂ ਬੱਚੇ ਆਸ-ਪਾਸ ਦੇ ਹੋਰ ਬੱਚਿਆਂ ਦੇ ਨਾਲ ਬੈਠਣਗੇ, ਕਰਨਗੇ, ਤਾਂ ਸਾਡੇ ਬੱਚਿਆਂ ਦਾ ਮਾਨਸਿਕ ਵਿਕਾਸ ਵੀ ਹੋਵੇਗਾ ਅਤੇ ਉਹ ਬਹੁਤ ਕੁਝ ਸਿੱਖਣਗੇ।
ਇਸੇ ਤਰ੍ਹਾਂ ਮਾਪਿਆਂ ਦਾ ਕੀ ਆਖਣਾ ਹੈ, ਆਓ ਸੁਣਦੇ ਹਾਂ।
ਇੱਕ ਕਮਲ ਕੁਮਾਰ ਪਠਾਨਕੋਟ ਤੋਂ। ਇੱਕ ਕਮਰੇ ਦੇ ਵਿੱਚ ਸਕੂਲ ਚੱਲਦੇ ਨੇ। ਇਹ ਜਿਹੜੇ ਬੰਦ ਕਰਨ ਦਾ ਫੈਸਲਾ ਲਿਆ, ਇਹ ਬੜਾ ਸ਼ਲਾਘਾਯੋਗ ਫੈਸਲਾ ਹੈ, ਤਾਂ ਕਿ ਜਿਹੜੇ ਬੱਚੇ ਸਕੂਲਾਂ ਦੇ ਵਿੱਚ ਫੀਸ ਤੇ ਦਿੰਦੇ ਨੇ ਪਰ ਉਹਨਾਂ ਨੂੰ ਕੋਈ ਸੁਵਿਧਾਵਾਂ ਪ੍ਰਦਾਨ ਨਹੀਂ ਕੀਤੀਆਂ ਜਾਂਦੀਆਂ, ਤੇ ਇਹਨਾਂ ਨੂੰ ਸਰਕਾਰ ਨੂੰ ਚਾਹੀਦਾ ਕਿ ਜਿਹੜੇ ਹੁਣ ਨਵੇਂ ਸਕੂਲਾਂ ਵਿੱਚ ਇਹਨਾਂ ਨੂੰ ਸ਼ਿਫਟ ਕਰਨਗੇ, ਇਹਨਾਂ ਨੂੰ ਅੱਛੀਆਂ ਸੁਵਿਧਾਵਾਂ ਪ੍ਰਦਾਨ ਕੀਤੀਆਂ ਜਾ ਸਕਣ ਤਾਂ ਕਿ ਬੱਚਿਆਂ ਦਾ ਫਿਊਚਰ ਬਣ ਸਕੇ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੋਹਾਲੀ ਤੋਂ ਮਨੋਜ ਕਿਰਦਰ, ਮੋਗਾ ਤੋਂ ਊਸ਼ਾ ਕੌਰ ਜਸ਼ਨ, ਫਰੀਦਕੋਟ ਤੋਂ ਤਰਸੇਮ ਕੁਮਾਰ ਚਾਨਣਾ, ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਫਾਜ਼ਿਲਕਾ ਤੋਂ ਜੈਲੇਸ਼ ਠਠਈ, ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ ਮਹਿਕ, ਪਠਾਨਕੋਟ ਤੋਂ ਰਜਨੀਸ਼ ਕੁਮਾਰ, ਪਟਿਆਲਾ ਤੋਂ ਰਾਓ ਵਰਿੰਦਰ ਅਤੇ ਮਾਨਸਾ ਤੋਂ ਜੋਗਿੰਦਰ ਮਾਨ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਰਾਜੇਸ਼ ਪਾਲੀ।